Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦਿਖਾ ਰਹੇ ਹਾਂ ਆਪ ਜੀ ਨੂੰ ਰੋਹਟੇ ਪਿੰਡ ਦੀਆਂ ਤਸਵੀਰਾਂ, ਜੋ ਕਿ ਰਾਤ ਸ਼ਨੀਵਾਰ ਦੀ ਰਾਤ 9, 9:30 ਵਜੇ ਦੇ ਕਰੀਬ ਦੇਖੋ, ਇੱਕ ਵਿਚਾਰਾ ਜੋ ਡਰਾਈਵਰ ਹੈ, ਗੱਡੀ ਖੜਾ ਕੇ ਆਪਣੇ ਜਦੋਂ ਘਰੇ ਗਿਆ ਤਾਂ 10 ਵਜੇ ਦੇ ਕਰੀਬ ਇਸ ਨੂੰ ਖਬਰ ਮਿਲੀ ਕਿ ਆਪ ਜੀ ਦੀ ਗੱਡੀ ਨੂੰ ਅੱਗ ਲੱਗ ਚੁੱਕੀ ਹੈ। ਜਦੋਂ ਆ ਕੇ ਆਲੇ ਦੁਆਲੇ ਪਿੰਡਾਂ ਦੇ ਵਾਸੀਆਂ ਨੇ ਮਿਲ ਕੇ ਅੱਗ ਬੁਝਾਈ ਤਾਂ ਦੇਖਿਆ ਕਿ ਲੱਗਦਾ ਹੈ ਕਿ ਇਹ ਅੱਗ ਹੈ ਜੋ ਇਹ ਸ਼ੱਕੀ ਤੌਰ ਤੇ ਲਾਈ ਗਈ ਹੈ। ਇੱਟਾਂ ਵੀ ਮਾਰੀਆਂ ਗਈਆਂ ਹਨ, ਜੋ ਕਿ ਇੱਟਾਂ ਵੀ ਦਿਖਾਉਂਦੇ ਹਾਂ ਆਪ ਨੂੰ, ਗੱਡੀ ਦੇ ਵਿੱਚ ਪਈਆਂ ਹੋਈਆਂ ਹਨ। ਲੱਗਦਾ ਹੈ ਕਿਸੇ ਸ਼ਰਾਰਤੀ ਅਨਸਰ ਦਾ ਇਹ ਕੰਮ ਹੈ, ਜੋ ਕਿ ਪਤਾ ਲੱਗ ਜਾਏਗਾ ਥੋੜ੍ਹੀ ਦੇਰ ਵਿੱਚ ਹੀ, ਪੁਲਿਸ ਆਉਣ ਵਾਲੀ ਹੈ। ਬਾਕੀ ਜੋ ਕਾਰਵਾਈ ਬਣਦੀ ਹੋਵੇਗੀ ਅਸੀਂ ਕਰਵਾਵਾਂਗੇ। ਦਿਖਾ ਰਹੇ ਹਾਂ ਆਪ ਜੀ ਨੂੰ ਗੱਡੀ ਦੀ ਹਾਲਤ ਕਿਸ ਤਰ੍ਹਾਂ ਹੋ ਚੁੱਕੀ। ਉਹ ਗੱਡੀ ਦੇ ਮਾਲਕਾਂ ਨੇ ਇਹਨਾਂ ਨਾਲ ਗੱਲ ਕਰਕੇ ਵੀ ਕਿਸ ਤਰ੍ਹਾਂ ਇਹਨਾਂ ਦਾ ਨੁਕਸਾਨ ਹੋਇਆ ਹੈ। ਹਾਂਜੀ, ਨਮਸਕਾਰ ਜੀ।
ਨਮਸਕਾਰ।
ਇਹ ਗੱਡੀ ਤੁਹਾਡੀ ਹੈ ਜੀ?
ਹਾਂ ਜੀ।
ਇਹ ਜਮੀ ਸੁਆਹ ਹੋ ਚੁੱਕੀ ਹੈ। ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਘਟਨਾ ਹੈਗੀ ਜੀ 9:30, 9:45 ਦੀ ਘਟਨਾ ਰਾਤ। 5:30, 5:45 ਮੈਂ ਗੱਡੀ ਉਰੇ ਖੜਾਈ ਆ ਕੇ ਸ਼ਾਮ ਦੇ।
ਰਾਤ ਨੂੰ 9:30, 10 ਵਜੇ ਦੀ।
ਹਾਂ ਜੀ, ਮੈਨੂੰ 10, 10:15 ਪਿੰਡ ਵਾਲਿਆਂ ਤੋਂ ਪਤਾ ਲੱਗਿਆ ਵੀ ਤੇਰੀ ਗੱਡੀ ਨੂੰ ਅੱਗ ਲੱਗ ਗਈ, ਤੇ ਜਦ ਮੈਂ ਆਇਆ ਤਾਂ ਸਵਾਹ ਹੋਈ ਪਈ ਸੀ ਤੇ ਪਿੰਡ ਵਾਲੇ ਕੁਛ ਲੋਕ ਅੱਗ ਬੁਝਾਉਣ ਲੱਗੇ ਹੋਏ ਸੀ।
ਸਰਪੰਚ ਸਾਹਿਬ ਜੀ ਨੂੰ ਇਤਲਾਹ ਦੇਤੀ?
ਹਾਂਜੀ, ਦੇਤੀ, ਉਹ ਮੌਕੇ ਤੇ ਆ ਗਏ ਸੀ। ਬਾਕੀ ਕੋਤਵਾਲੀ 'ਚ ਵੀ ਰੋਹਟੀ ਪੁਲ ਤੇ ਅਸੀਂ ਲਿਖਤੀ ਰੂਪ 'ਚ ਦੇ ਆਏ ਮੁਨਸ਼ੀ ਸਾਹਿਬ ਨੂੰ।
ਠੀਕ ਹੈ।
ਤੇ ਬਾਕੀ ਇਹ ਅੱਗ ਲੱਗੀ ਦੀ, ਇਹ ਆਪਣੇ ਆਪ ਹੀ ਲਾਈ ਗਈ ਹੈ, ਇੱਟਾਂ ਰੋੜੇ ਮਾਰ ਕੇ, ਇਹਦੇ ਸ਼ੀਸ਼ੇ ਸ਼ੂਸ਼ੇ ਭੰਨ ਕੇ, ਪੈਟਰੋਲ ਪਾ ਕੇ ਅੱਗ ਲਾਈ ਹੋਈ ਆ ਇਹ ਸ਼ਰਾਰਤੀ ਅਨਸਰਾਂ ਨੇ।
ਤੁਹਾਨੂੰ ਕਿਸੇ ਤੇ ਸ਼ੱਕ?
ਪੂਰਾ ਕਲੀਅਰ ਸ਼ੱਕ ਹੈ ਜੀ। ਉਹ ਬੰਦਿਆਂ ਨੇ ਮੈਨੂੰ ਕਿਹਾ ਵੀ ਹੋਇਆ ਵੀ ਸਾਡੇ ਲਵੇ ਬੰਦੇ ਹੈਗੇ ਨੇ, ਤੇਰੀ ਗੱਡੀ ਕਢਾਉਣ ਪਿੱਛੇ ਹੀ ਦਿੱਕਤ ਆਉਂਦੀ ਸੀ ਉਹਨਾਂ ਨੂੰ, ਮੈਂ ਗੱਡੀ ਉਰੇ ਆਉਣ ਲਾਉਣ ਲੱਗ ਗਿਆ ਸੀ।
ਠੀਕ ਹੈ।
ਤੇ ਹੁਣ ਮੈਨੂੰ ਪੂਰਾ ਸ਼ੱਕ ਉਹਨਾਂ ਤੇ ਹੀ ਹੈ, ਬੰਦਿਆਂ ਤੇ।
ਕੋਈ ਗੱਲ ਨਹੀਂ, ਤੁਹਾਡੇ ਨਾਲ ਜੋ ਉਹਨਾਂ ਤੇ ਬਣਦੀ ਕਾਰਵਾਈ ਹੈ ਕੀਤੀ ਜਾਵੇਗੀ। ਸੋ ਆਪ ਜੀ ਨੂੰ ਦਿਖਾ ਰਹੇ ਹਾਂ ਜੋ ਗੱਡੀ ਦੀ ਹਾਲਤ ਦੇਖ ਸਕਦੇ ਹੋ ਕਿ ਬਿਲਕੁਲ ਹੀ ਚਕਨਾਚੂਰ ਹੋ ਚੁੱਕੀ ਹੈ। ਔਰ ਥੋੜ੍ਹੀ ਦੇਰ ਵਿੱਚ ਪੁਲਿਸ ਨੇ ਆਉਣ ਦਾ ਆਸ਼ਵਾਸਨ ਦਿੱਤਾ ਹੈ। ਬਾਕੀ ਪਿੰਡ ਵਾਲੇ ਖੜੇ ਹਨ, ਇਹਨਾਂ ਨੂੰ ਪੁੱਛ ਕੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਦੇ ਕੀ ਇਹਨਾਂ ਦੇ ਕਿਸੇ ਨੂੰ ਕਿਸੇ ਸ਼ੱਕ ਹੈ ਤਾਂ ਨਹੀਂ। ਦੇਖ ਸਕਦੇ ਹੋ ਮੌਕੇ ਤੇ ਪੁਲਿਸ ਮੁਲਾਜ਼ਮ ਵੀ ਪਹੁੰਚ ਚੁੱਕੇ ਹਨ ਜਾਂਚ ਪੜਤਾਲ ਕਰਨ। ਦੇਖ ਸਕਦੇ ਹੋ ਜੋ ਕਿ ਪੁਲਿਸ ਮੁਲਾਜ਼ਮ ਆਪਣੀ ਜਾਂਚ ਪੜਤਾਲ ਕਰਨ ਲੱਗ ਪਏ ਹਨ। ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਜਾਂਚ ਦੀ ਮੰਗ ਕਰ ਰਹੇ ਹਨ। ਦੇਖੋ, ਆਹ ਚੱਪਲਾਂ ਨੇ ਜੋ ਬਰਾਮਦ ਹੋਈਆਂ ਗੱਡੀ ਦੇ ਲਵਿਓਂ, ਜੋ ਸ਼ਨਾਖਤ ਕਰ ਸਕਦੇ ਹਾਂ ਕਿ ਕਿਹਦੀਆਂ ਹੋ ਸਕਦੀਆਂ ਹਨ। ਬਾਕੀ ਜਾਂਚ ਪੜਤਾਲ ਤੋਂ ਪਤਾ ਲੱਗੇਗਾ ਕਿ ਕਿਹਦੀਆਂ ਚੱਪਲਾਂ ਹਨ। ਪੂਰਾ ਆਇਆ ਹੈ।
ਦੇਖੋ ਕਿੱਡਾ ਬਲਾਸਟ ਹੈ, ਦੇਖੋ, ਦੇਖ ਸਕਦੇ ਹੋ। ਪਿੰਡ ਦੇ ਜੋ ਸੂਝਵਾਨ ਮੈਂਬਰ ਪੰਚਾਇਤ ਨੇ ਨਾਲ ਖੜੇ ਨੇ ਆ ਕੇ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਮੈਂਬਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੋ ਇਹ ਰਾਤ ਆਪਣੇ ਪਿੰਡ ਵਾਕਿਆ ਹੋਇਆ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬਹੁਤ ਮਾੜਾ ਵਾਕਿਆ ਹੋਇਆ ਜੀ। ਇਹ ਕੋਈ ਆਪਣੇ ਆਪ, ਦੇਖੋ ਜੋ ਇਹਦੀ ਸਿਚੁਏਸ਼ਨ ਹੈ ਦੱਸਣ ਦੇ ਮੁਤਾਬਕ ਵੀ ਲੋਕਾਂ ਦੇ, ਜੋ ਗੱਡੀ ਦੇ ਵਿੱਚ ਇੱਟਾਂ ਪਈਆਂ ਨੇ, ਹੋਰ ਸ਼ੀਸ਼ੇ ਟੁੱਟੇ ਹੋਏ ਨੇ, ਇਹ ਤੋਂ ਕਲੀਅਰ ਹੈ ਵੀ ਇਹ ਆਪਣੇ ਆਪ ਕੋਈ ਅੱਗ ਨਹੀਂ ਲੱਗੀ, ਕੋਈ ਸ਼ਾਰਟ ਸਰਕਟ ਨਹੀਂ ਹੈ। ਇਹ ਕਿਸੇ ਸ਼ਰਾਰਤੀ ਅਨਸਰ ਦੀ ਅੱਗ ਲਾਈ ਹੋਈ ਹੈ, ਜਿਹਦਾ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੀ ਜੁਰਤ ਨਾ ਕਰ ਸਕੇ। ਇਹਦਾ ਬਿਲਕੁਲ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ।
ਦੇਖ ਲਓ, ਇਹ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਕਿ ਇਹਨਾਂ ਦਾ ਬਣਦਾ ਇਨਸਾਫ ਕੀਤਾ ਜਾਵੇ ਤਾਂ ਕਿ ਕੱਲ੍ਹ ਨੂੰ ਕੋਈ ਹੋਰ ਸ਼ਰਾਰਤੀ ਅਨਸਰ ਕਿਸੇ ਹੋਰ ਨਾਲ ਨਾ ਐਸੀ ਦੁਰਘਟਨਾ ਨਾ ਵਾਪਰ ਸਕੇ। ਸੋ ਧੰਨਵਾਦ ਜੀ।